ਅੱਜ ਵੋਟਾਂ ਦਾ ਦਿਨ ਹੈ, ਵੋਟਾਂ ਪੈ ਰਹੀਆਂ ਬਹੁਤ ਜ਼ੋਰ ਸ਼ੋਰ ਨਾਲ। ਸਾਡਾ ਨਗਰ ਖੁਆਸਪੁਰਾ ਬੇਚਰੱਗ ਮੌਜਾ ਮੀਆਂਪੁਰ ਬੜਾਲੀਆਂ, ਅਸੀਂ ਸਾਰੇ ਨਗਰ ਨੇ ਸਲਾਹ ਕਰਕੇ ਵੀ ਕੋਈ ਕੱਲਾ ਕੱਲਾ ਬੂਥ ਨਹੀਂ ਲਾਉਣਾ ਹੈਗਾ ਕਿਸੇ ਦਾ ਵੀ, ਇੱਕੋ ਹੀ ਬੂਥ ਲਾਉਣਾ ਹੈ। ਜਿਹੜਾ ਆਪਣਾ ਭਾਈਚਾਰਾ ਏ ਉਹ ਕਾਇਮ ਰੱਖਣਾ ਏ, ਭਾਈਚਾਰੇ ਨੂੰ ਆਪਣੇ ਨੂੰ ਖਰਾਬ ਨਹੀਂ ਹੋਣ ਦੇਣਾ ਹੈਗਾ। ਇਹ ਵੋਟਾਂ ਤਾਂ ਆਉਂਦੀਆਂ ਰਹਿਣੀਆਂ, ਜਾਂਦੀਆਂ ਰਹਿਣੀਆਂ ਏ। ਇਸ ਕਰਕੇ ਅਸੀਂ ਇੱਕੋ ਹੀ ਬੂਥ ਲਾਇਆ ਏ ਕਿ ਜਿਹੜਾ ਮਰਜ਼ੀ ਆ ਕੇ ਉਰੇ ਪਰਚੀ ਲਵੇ, ਆਪਣੀ ਵੋਟ ਆ ਜਿਹੜੀ ਜਿੱਥੇ ਮਰਜ਼ੀ ਪਾਵੇ, ਉਤੇ ਕੋਈ ਪਾਬੰਦੀ ਨਹੀਂ ਹੈ ਵੋਟ ਪਾਉਣ ਵਾਲੇ ਤੇ। ਬਾਕੀ ਇਹ ਜਿਹੜਾ ਫੈਸਲਾ ਏ, ਇਹ ਬਹੁਤ ਬੜਾ ਫੈਸਲਾ ਨਗਰ ਨੇ ਕੀਤਾ ਜਿਹੜਾ ਕਿ ਇੱਕ ਬੂਥ ਲਾਇਆ ਏ। ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇਹ ਫੈਸਲੇ 'ਚ ਸਹਿਯੋਗ ਦਿੱਤਾ ਕਿ ਇੱਕ ਬੂਥ ਲੱਗਣਾ ਏ। ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।